ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਾਰੀ ਸਾਧ ਸੰਗਤ ਜੀਓ, ਅੱਜ ਦੀ ਆਪਣੀ ਵੀਡੀਓ ਸ਼ਬਦ ਜੋੜ ਨਿਰਣਾ ਤੇ ਹੈ। ਇਹ ਛੇ ਸ਼ਬਦ ਲਿਖੇ ਆ, ਜਾਮ ਜਾਮ, ਤਿਸ ਤਿਸ, ਦਾਤ ਦਾਤ। ਇਹ ਹੁਣ ਬੋਲਦੇ ਆਪਾਂ ਇੱਕੋ ਹੀ ਆ, ਪਰ ਇਹਨਾਂ ਦੇ ਸਪੈਲਿੰਗਾਂ 'ਚ ਫਰਕ ਆ। ਆਹ ਤਿਸ ਹੈ, ਔਂਕੜ ਨਹੀਂ ਲੱਗਿਆ, ਇਹਦੇ ਲੱਗਿਆ। ਆਹ ਦਾਤ ਹੈ ਤੇ ਕੰਨਾ ਲੱਗਿਆ ਦਾਤ ਨੂੰ, ਉਹਨੂੰ ਨਾਲ ਦੱਦੇ ਨੂੰ ਕੰਨਾ ਤੇ ਸਿਹਾਰੀ ਲੱਗੀ ਆ। ਕਹਿਣ ਤੋਂ ਭਾਵ ਆ ਕਿ ਇਹਨਾਂ ਦੇ ਸਪੈਲਿੰਗਾਂ 'ਚ ਫਰਕ ਆ, ਬੋਲੇ ਇੱਕੋ ਜਿਹੇ ਜਾਂਦੇ ਆ, ਬੋਲੇ ਇੱਕੋ ਜਿਹੇ ਜਾਂਦੇ ਆ। ਸੋ ਇਹਨਾਂ ਨੂੰ ਆਪਾਂ ਆਹ ਜਿਹੜੀ ਗੁਰਬਾਣੀ ਦੀਆਂ ਪੰਕਤੀਆਂ ਨੇ ਆਹ ਹੇਠਾਂ ਦਿੱਤੀਆਂ ਨੇ, ਆਪਾਂ ਇਹਨਾਂ ਦੇ ਆਧਾਰ ਦੇ ਉੱਤੇ ਆਪਾਂ ਇਹਨਾਂ ਨੂੰ ਜਿਹੜਾ ਹੈ ਵਿਚਾਰਦੇ ਹਾਂ। ਸਾਧ ਸੰਗਤ, ਜਾਮ ਹੈ ਜਿਹੜਾ ਇਹ ਪੁਲਿੰਗ ਹੈ, ਬਹੁਵਚਨ ਹੈ, ਜਾਮ ਬਹੁਵਚਨ ਹੈ, ਕਿਉਂਕਿ ਚਲੋ ਜੇ ਔਂਕੜ ਨਾ ਲੱਗਿਆ ਹੋਵੇ ਤਾਂ ਆਪਾਂ ਨੂੰ ਪਤਾ ਲੱਗ ਹੀ ਜਾਂਦਾ ਕਿ ਇਹ ਬਹੁਵਚਨ ਹੈ। ਇੱਥੋਂ ਇਹ ਸਾਬਤ ਹੋ ਗਿਆ ਜਾਮ, ਜਾਮ ਬਹੁਵਚਨ। ਹੁਣ ਇਹਦੇ ਚੋਂ ਕਿੱਥੇ ਅੱਗੇ ਆਏਗਾ? ਆਠ ਜਾਮ, ਆਠ ਜਾਮ, ਆਠ ਅੱਠ ਤੇ ਜਾਮ ਬਹੁਵਚਨ, ਆਠ ਜਾਮ ਹੈ, ਆਠ ਆਠ ਜਾਮ। ਜਾਮ ਦਾ ਮਤਲਬ ਹੈ ਪਹਿਰ, ਅੱਠ ਪਹਿਰ, ਪਹਿਰ ਨੂੰ ਜਾਮ ਕਹਿੰਦੇ। ਇਹ ਤਾਂ ਬਣ ਗਿਆ ਆਠ ਜਾਮ। ਚੌਂਸਠ ਘੜੀ, ਅੱਠੂ ਅੱਠੀ ਚੌਂਹਠ, ਚੌਂਸਠ ਇਹਦੀਆਂ ਘੜੀਆਂ ਬਣ ਗਈਆਂ। ਅੱਠ ਹੁੰਦੀਆਂ ਇੱਕ ਘੜੀ, ਇੱਕ ਜਾਮ 'ਚ, ਤੇ ਅੱਠ ਜਾਮ ਹੋ ਗਏ, ਅੱਠ ਅੱਠ ਚੌਂਹਠ ਬਣ ਗਿਆ। ਘੜੀ ਤੋ ਨਿਰਖਤ ਰਹਿ ਜੀਉ, ਤੈਨੂੰ ਨਿਰਖਤ ਦੇਖਦਾ ਰਹੇ ਮੇਰਾ ਜੀਉ। ਹੁਣ ਜਾਮ, ਆਪਣਾ ਮਕਸਦ ਹੈ ਵੀ ਜਾਮ ਜਿਹੜਾ ਹੈ ਇਹ ਕੀ ਹੈ? ਇਹ ਜਾਮ ਮਤਲਬ ਗਿਣਤੀ ਦਾ ਹੈਗਾ, ਆਠ ਪੈਰ, ਅੱਠ ਅੱਠ ਆਠ ਪੈਰ, ਭਾਵ ਇਹ ਪੈਰ ਹੋ ਗਿਆ। ਹੁਣ ਅੱਗੇ ਆਈਏ, ਪ੍ਰਭ ਸੁਆਮੀ ਕੰਤ ਵਿਹੂਣੀਆਂ ਮੀਤ ਸੱਜਣ ਸਭ ਜਾਮ। ਅੱਗੇ ਫਿਰ ਜਾਮ ਆ ਗਿਆ, ਇਹਦਾ ਮਤਲਬ ਹੋਰ ਹੈ। ਪ੍ਰਭ ਸੁਆਮੀ ਕੰਤ ਵਿਹੂਣੀਆਂ, ਜਿਹੜੀਆਂ ਕੰਤ ਤੋਂ ਸੱਖਣੀਆਂ ਨੇ ਉਹਨਾਂ ਨੂੰ ਕਹਿੰਦੇ ਮੀਤ ਸੱਜਣ ਸਭ ਜਾਮ। ਜਿਹੜੇ ਤੁਹਾਡੇ ਮੀਤ ਸੱਜਣ ਨੇ ਉਹ ਹੈ ਕੰਤ ਵਿਹੂਣੇ ਆ, ਜਿਹਨੂੰ ਪਤੀ ਪਰਮੇਸ਼ਰ ਤੋਂ ਵਿਹੂਣੇ ਆ, ਉਹ ਸਾਰੇ ਜਾਮ ਹੈ। ਜਾਮ ਜਮ ਹੈ, ਉਹ ਜਮ ਹੈ, ਉਹ ਸਾਰੇ ਜਮ ਹੈ। ਉਹਨੂੰ ਜਾਮ ਜਿਹੜਾ ਹੈ ਉਹ ਮੈਸੇਂਜਰ ਆਫ ਡੈਥ, ਜਮ, ਇਹ ਜਮ ਹੀ ਸਮਝੋ, ਇਹਨਾਂ ਨੂੰ ਕਹਿੰਦੇ ਜਾਮ। ਤਾਂ ਭਾਵ ਕਹਿਣ ਤੋਂ ਹੋਇਆ ਵੀ ਜਾਮ ਦਾ ਆਪਾਂ ਪਤਾ ਲੱਗ ਗਿਆ, ਅੱਠ ਪਹਿਰ ਹੋ ਗਿਆ। ਜਾਮ ਦਾ ਮਤਲਬ ਪਹਿਰ ਹੋ ਗਿਆ, ਅੱਠ ਨਹੀਂ ਅੱਠ ਤਾਂ ਆ ਗਿਆ। ਜਾਮ ਦਾ ਮਤਲਬ ਪਹਿਰ ਤੇ ਜਾਮ ਦਾ ਮਤਲਬ ਜਮ, ਜਿਹੜਾ ਆਪਾਂ ਜਮ ਕਹਿੰਦੇ ਹਾਂ। ਅੱਗੇ ਹੈ ਜਾਮ ਫਿਰ, ਹੁਣ ਇਹਨੂੰ ਸਿਹਾਰੀ ਲੱਗੀ ਆ, ਇਹਦਾ ਕੀ ਮਤਲਬ ਆ? ਇਹ ਹੈ ਜਦੋਂ, ਇਹਦਾ ਮਤਲਬ ਹੈ ਜਦੋਂ, ਕਿਰਿਆ ਵਿਸ਼ੇਸ਼ਣ ਹੈ। ਇਹਦਾ ਮਤਲਬ ਜਦੋਂ ਹੈ, ਜਦੋਂ ਆਪਾਂ ਕੋਈ ਕਹਿੰਦੇ ਜਦੋਂ ਜਾਮ, ਇਹ ਗੁਰਬਾਣੀ 'ਚ ਆਊਗਾ ਜਾਮ ਮਤਲਬ ਜਦੋਂ। ਇੱਕ ਕਰਮ ਧਰਮ ਨਾ ਹੋਏ ਸੰਜਮ, ਜਾਮ ਨਾ ਏਕ ਪਛਾਣੀ। ਜਦੋਂ ਮੈਂ ਤੈਨੂੰ ਇੱਕ ਦੇ ਨਾਲ ਪਛਾਣ ਤੇਰੇ ਨਾਲ ਨਹੀਂ ਬਣਾਉਂਦਾ, ਉਦੋਂ ਤੱਕ ਕਰਮ ਧਰਮ ਜਿਹੜੇ ਆ, ਸੰਯਮ, ਇਹ ਇਹਦਾ ਕੋਈ ਅਰਥ ਨਹੀਂ ਹੈ, ਨਹੀਂ ਅਰਥ ਨਹੀਂ ਰਹਿੰਦਾ, ਵਿਅਰਥ ਹੈ। ਤਾਂ ਇਹਦਾ ਮਤਲਬ ਜਾਮ ਦਾ ਮਤਲਬ ਆਪਾਂ ਇਹ ਸਮਝਣਾ ਕਿ ਇਹ ਜਦੋਂ ਹੈ, ਜਾਮ ਜਦੋਂ ਹੈ। ਇਹਦੇ ਦੋ ਨਿਕਲ ਗਏ, ਇੱਕ ਜੰਮ ਤੇ ਇੱਕ ਪੈਰ। ਇਹ ਜਾਮ ਜਿਹੜਾ ਹੈ ਜਮ ਆ ਗਿਆ, ਜਮ ਆ ਗਿਆ, ਇਹ ਜਾਮ ਆ ਗਿਆ ਜਦੋਂ। ਇਹ ਕੀ ਹੈ? ਜਦੋਂ। ਅੱਗੇ ਹੈਗਾ ਤਿਸ। ਤਿਸ ਤੱਤੇ ਨੂੰ ਸਿਹਾਰੀ ਤੇ ਸੱਸਾ ਹੈ ਤਿਸ, ਇਹਦਾ ਮਤਲਬ ਹੈ ਤ੍ਰਿਸ਼ਨਾ। ਇੱਥੇ ਔਂਕੜ ਨਹੀਂ ਲੱਗਿਆ ਤੇ ਇਹ ਇਸਤਰੀ ਲਿੰਗ ਹੈ, ਇਸਤਰੀ ਲਿੰਗ ਹੈ ਤਿਸ ਤ੍ਰਿਸ਼ਨਾ। ਨਹਿ ਤ੍ਰਿਪਤਾਵੈ ਨਾ ਤਿਸ ਲਾਥੀ, ਨਾ ਰਜਦਾ ਨਾ ਤਿਸ ਲਾਥੀ, ਤ੍ਰਿਸ਼ਨਾ ਨਹੀਂ ਲੱਥੀ, ਨਾ ਤ੍ਰਿਸ਼ਨਾ ਲਾਥੀ, ਤਿਸ ਮੈਂ ਨਾ ਤ੍ਰਿਸ਼ਨਾ। ਤਿਸ ਤੱਤੇ ਨੂੰ ਸਿਹਾਰੀ ਸੱਸਾ ਤਿਸ ਲਾਥੀ। ਪ੍ਰੇਮ ਨਾ ਚਾਖਿਆ ਮੇਰੀ ਤਿਸ ਨਾ ਬੁਝਾਨੀ। ਕਹਿੰਦਾ ਪ੍ਰੇਮ ਨਾ ਚਾਖਿਆ, ਮੈਂ ਪ੍ਰੇਮ ਨਹੀਂ ਚੱਖਿਆ, ਮੇਰੀ ਤਿਸ ਮੇਰੀ ਤ੍ਰਿਸ਼ਨਾ ਨਾ ਬੁਝਾਨੀ, ਨਹੀਂ ਤ੍ਰਿਸ਼ਨਾ ਨਹੀਂ ਬੁਝੀ। ਭਾਵ ਤਿਸ ਜਿਹੜਾ ਹੈ ਤੱਤੇ ਨੂੰ ਸਿਹਾਰੀ ਸੱਸਾ ਤਿਸ, ਇਹ ਕੀ ਤ੍ਰਿਸ਼ਨਾ। ਹੁਣ ਜੇ ਇਹਦੇ ਨਾਲ ਔਂਕੜ ਲੱਗ ਗਿਆ ਤਾਂ ਆਪਾਂ ਪੜਨਾਮ ਬੜੇ ਪੜ੍ਹੇ ਆ ਤੇ ਵੀਡੀਓ ਦੇ ਵਿੱਚ ਉਹ ਪੜਨਾਮ ਹੈ। ਤਿਸ ਦੇਵਾਂ ਮਨ ਆਪਣਾ, ਮੈਂ ਤਿਸ ਉਸ ਨੂੰ ਕਹਿੰਦੇ ਮੈਂ ਦੇਵਾਂ ਮਨ ਆਪਣਾ, ਨਿਵ ਨਿਵ ਲਾਗਾਂ ਪਾਏ ਤੇ ਨਿਵ ਨਿਵ ਕੇ ਉਹਦੇ ਪਾਏ ਚਰਨਾਂ ਦੇ ਨਾਲ ਲੱਗਾ। ਇਹ ਤਿਸ ਪੜਨਾਮ ਹੋ ਗਿਆ। ਇਹ ਤਿਸ ਤੇ ਤਿਸ ਦਾ ਡਿਫਰੈਂਸ ਪਤਾ ਲੱਗ ਗਿਆ, ਫਰਕ ਪਤਾ ਲੱਗ ਗਿਆ, ਇਹ ਧਿਆਨ ਰੱਖਣ ਯੋਗ ਹੈ। ਤਿਸ ਤਾਂ ਇਕੱਲਾ ਹੋਵੇ, ਪੜ੍ਹੋ ਜਦੋਂ ਗੁਰਬਾਣੀ ਪੜ੍ਹੋਗੇ ਪਤਾ ਲੱਗ ਜੂ ਇਹ ਤਿਸ ਹੈ ਤੇ ਇਹ ਤਿਸ 'ਚ ਕੀ ਫਰਕ ਆ ਗਿਆ। ਤਿਸ ਕੋ ਮਿਲਿਆ ਜਿਸ ਮਸਤਕ ਭਾਗਾ, ਤਿਸ ਕੋ ਮਿਲਿਆ, ਹੁਣ ਆਹੀ ਤਿਸ ਹੈ, ਆਹ ਤਿਸ ਹੈ ਪੜਨਾਮ ਵਾਲਾ। ਤਿਸ ਕੋ ਮਿਲਿਆ, ਉਹਨੂੰ ਮਿਲਿਆ ਜਿਸ ਮਸਤਕ ਭਾਗਾ, ਜਿਹਦੇ ਮਸਤਕ ਦੇ ਵਿੱਚ ਮੱਥੇ ਦੇ ਭਾਗ ਹੈ, ਉਹਨੂੰ ਉਹ ਮਿਲਦਾ ਪਰਮਾਤਮਾ। ਤਿਸ ਕੇ ਹਿਰਦੇ ਰਵਿਆ ਸੋਇ। ਹੁਣ ਇੱਥੇ ਆਪਾਂ ਆਈਏ ਤਿਸ ਹੈ, ਹੁਣ ਤਿਸ ਕੋ ਇਹ ਹੈ ਪੜਨਾਮ, ਔਂਕੜ ਲੱਗਣਾ ਸੀ ਇਹ ਨਹੀਂ ਲੱਗਿਆ, ਇਹ ਕਉ ਆ ਗਿਆ। ਕਉ ਕੀ ਹੈ? ਇਹ ਸੰਬੰਧਕ ਆਪਾਂ ਪੜ੍ਹ ਚੁੱਕੇ ਹਾਂ, ਕਉ ਸੰਬੰਧਕ ਹੈ, ਇਹ ਆਇਆ ਮਿਲਿਆ। ਜਿਸ ਮਸਤਕ ਭਾਗਾ, ਹੁਣ ਜਿਸ ਜਿਸ ਦੇ ਮਸਤਕ ਭਾਗਾ, ਅੱਗੇ ਤਿਸ ਕੈ ਹਿਰਦੇ ਰਵਿਆ ਸੋਏ। ਹੁਣ ਆ ਆ ਗਿਆ ਕੇ, ਐ ਨੂੰ ਕੇ ਪੜ੍ਹੀਏ ਆਪਾਂ, ਆਹ ਔਂਕੜ ਚੱਕਿਆ ਗਿਆ ਕੇ, ਪਰ ਹੁਣ ਇੱਥੇ ਕੈ ਆ, ਕੇ ਦੀ ਥਾਂ ਤੇ ਕੈ ਵੀ ਬਣ ਜਾਂਦਾ। ਆਪਾਂ ਪਿੱਛੇ ਸਪੈਸ਼ਲ ਇੱਕ ਵੀਡੀਓ ਵਿੱਚ ਪਾਇਆ ਸੀ ਕੇ ਤੇ ਕੈ ਤੇ ਦੇ ਦਾ ਦੈ ਕਿੱਥੇ ਬਣਦਾ, ਇਹ ਉੱਥੇ ਬਣਦਾ ਜਿੱਥੇ ਇਹਦਾ ਸੰਬੰਧ ਮਾਨ ਜਿਹੜਾ ਹੈ ਉਹ ਕਰਨ ਕਾਰਕ ਵਿੱਚ ਹੋਵੇ ਜਾਂ ਅਧਕਰਨ ਕਾਰਕ 'ਚ ਹੋਵੇ। ਆਹ ਲਫ਼ਜ਼ ਜਿਹੜਾ ਹਿਰਦਾ, ਹਿਰਦੈ, ਹਿਰਦੈ ਵਿੱਚ, ਇਹ ਕਿੱਥੇ ਆ ਗਿਆ? ਅਧਕਰਨ ਕਾਰਕ 'ਚ ਆ ਗਿਆ, ਇਹਦੇ ਕਰਕੇ ਕੈ ਬਣ ਗਿਆ, ਨਹੀਂ ਤਾਂ ਇਹ ਕੇ ਹੀ ਰਹਿਣਾ ਸੀ, ਇਹ ਕੇ ਹੀ ਰਹਿੰਦਾ ਆਮ ਥਾਵਾਂ 'ਤੇ। ਪਰ ਜਦੋਂ ਇਸ ਤਰ੍ਹਾਂ ਦੀ ਸਥਿਤੀ ਆਉਂਦੀ ਹੈ ਆਉਂਦੀ ਹੈ, ਕਰਨ ਕਾਰਕ ਦੀ ਹੋਵੇ ਜਾਂ ਅਧਿਕਰਨ ਕਾਰਕ ਦੇ ਵਿੱਚ। ਅੱਠ ਕਾਰਕ ਆਪਾਂ ਕੀਤੇ ਹੋਏ ਆ, ਉਹਨਾਂ ਵਿੱਚੋਂ ਇੱਕ ਕਾਰਕ ਆ ਗਿਆ ਅਧਿਕਰਨ ਕਾਰਕ ਜਾਂ ਕਰਨ ਕਾਰਕ, ਦੋਨਾਂ ਚੋਂ ਕੋਈ ਆਵੇ ਤਾਂ ਕੇ ਨਹੀਂ ਰਹਿੰਦਾ, ਕੈ ਬਣ ਜਾਂਦਾ। ਜੇ ਦੇਹ ਕਿਤੇ ਹੋਵੇ ਤਾਂ ਫਿਰ ਦੈ ਬਣ ਜਾਂਦਾ ਜੇ ਅਧਿਕਰਨ ਕਾਰਕ। ਅੱਛਾ, ਰਵਿਆ ਸੋਏ। ਸੋ ਕਹਿੰਦਾ ਪਰਿਣਾਮ ਵਿਸ਼ੇਸ਼ ਤਿਸ ਪਿਤਾ, ਉਸ ਪਿਤਾ। ਹੁਣ ਇਹ ਜ਼ੋਰ ਦਿੰਦੇ ਆ, ਇਹ ਵਿਸ਼ੇਸ਼ਣ ਹੁੰਦਾ। ਤਿਸ, ਉਸੇ ਨੂੰ, ਤਿਸ ਤਿਸ ਪਿਤਾ, ਉਸ ਪਿਤਾ ਨੂੰ, ਤਿਸ ਪਿਤਾ ਪੈ ਹਉ ਕਿਉ ਕਰ ਜਾਈ, ਤਿਸ ਪਿਤਾ ਪੈ ਹਉ ਕਿਉ ਕਰ ਜਾਈ, ਕਿਵੇਂ ਜਾਵਾਂ, ਤਿਸ ਪਿਤਾ। ਹੁਣ ਅੱਗੇ ਦਾਤ, ਦਾਤ ਆ ਗਿਆ। ਦਾਤ, ਦਾਤ ਆਪਾਂ ਆਮ ਲੈਂਗੁਏਜ ਵੇਖਦੇ ਹਾਂ, ਘਰਾਂ 'ਚ ਦਾਤ ਹੁੰਦੇ ਆ, ਵਾਢੀਆਂ ਵੱਢਦੇ ਆ, ਦਾਤ, ਦਾਤਰ ਹੁੰਦੇ ਆ ਜਿਹੜੇ ਦਾਤ, ਉਹ ਦਾਤ ਹੈ। ਭਾਵ ਨੌ ਵਚਨ ਦਾ ਇਹ ਦਾਤਰੇ। ਲੈ ਲੈ ਦਾਤ ਪਹੁ ਪਹੁੰਤਿਆ ਲਾਵੇ ਕਰ ਤਿਆਰ। ਲਾਵੇ ਜਿਹੜੇ ਉਹ ਵਾਢੀ ਵੱਢਣ ਵਾਲੇ ਹੁੰਦੇ, ਉਹਨਾਂ ਨੂੰ ਤਿਆਰ ਕਰਕੇ ਦਾਤ ਲੈ ਕੇ, ਭਾਵ ਉਹ ਦਾਤਰੀਆਂ ਕਹਿ ਲਓ, ਉਹ ਦਾਤਰੀਆਂ ਆਪਾਂ ਕਹਿੰਦੇ, ਦਾਤ ਵੀ ਹੁੰਦੇ ਵੱਡੇ ਵੱਡੇ ਦਾਤ, ਵੱਡੀਆਂ ਵੱਡੀਆਂ ਦਾਤਰੀਆਂ ਨੂੰ ਦਾਤ ਕਹਿੰਦੇ। ਦਾਤ, ਦਾਤ ਪਹੁੰਚਿਆ ਲਾਵੇ ਕਰ ਤਿਆਰ, ਇਹ ਦਾਤ ਮਤਲਬ ਉਹ ਆ। ਹੁਣ ਇੱਕ ਦਾਤ ਆਇਆ ਜਿਹਨੂੰ ਆਪਾਂ ਸਿਹਾਰੀ ਲੱਗੀ ਆ, ਇਹ ਦਾਤ ਕੀ ਹੈ? ਆਪਾਂ ਜਿਹੜੀ ਕਹਿੰਦੇ ਮੈਨੂੰ ਦਾਤ ਮਿਲੀ ਆ, ਉਹਨੇ ਉਹਨੂੰ ਦਾਤ ਦਿੱਤੀ ਆ, ਇਹ ਉਹ ਆ, ਇਹ ਦਾਤ ਆ। ਇਹ ਵੀ ਦਾਤ ਤੇਰੀ ਦਾਤਾਰ। ਦਾਤ ਕੀ ਆ? ਇਹ ਇਸਤਰੀ ਲਿੰਗ। ਇਸਤਰੀ ਲਿੰਗ ਜਿਹੜੇ ਲਫ਼ਜ਼ ਹੁੰਦੇ ਆ ਆਮ ਤੌਰ 'ਤੇ ਜਿਹੜੇ ਆ ਉਹ ਸਿਹਾਰੀ ਸਹਿਤ ਹੁੰਦੇ ਆ, ਹਮੇਸ਼ਾ ਸਿਹਾਰੀ ਸਹਿਤ ਉਹ ਇਸਤਰੀ ਲਿੰਗ ਹੁੰਦਾ। ਇਹ ਵੀ ਦਾਤ ਤੇਰੀ ਦਾਤਾਰ, ਦਾਤ ਦਾਤ ਹੋ ਗਿਆ, ਤੇਰੀ ਦਾਤਾਰ, ਇਹ ਵੀ ਦਾਤ, ਇਹ ਵੀ ਤੇਰੀ ਹੈ ਦਾਤ। ਇਹ ਆ ਹੁਣ ਇਹ ਹੈ, ਇਹ ਕੀ ਇਹ ਵਿਸ਼ੇਸ਼ਣ ਹੈ ਦਾਤ ਦਾ। ਤਾਂ ਇਹ ਜਿਹੜਾ ਵਿਸ਼ੇਸ਼ਣ ਆਉਂਦਾ ਹੈ ਨਾ, ਇਹਨੂੰ ਔਂਕੜ ਵੈ ਨਹੀਂ ਵੈਸੇ ਨਹੀਂ ਲੱਗਦਾ। ਕਿਉਂ ਨਹੀਂ ਲੱਗਦਾ? ਕਿਉਂਕਿ ਇਹ ਇਸਤਰੀ ਲਿੰਗ ਆ, ਇਸਤਰੀ ਲਿੰਗ ਇਸ ਤਰ੍ਹਾਂ ਨਹੀਂ ਹੁੰਦਾ। ਜੇ ਕਿਤੇ ਇਹ ਪੁਲਿੰਗ ਹੁੰਦਾ, ਮੰਨ ਲਓ ਇਸਤਰੀ ਇੱਥੇ ਦਾਤ ਦੀ ਥਾਂ 'ਤੇ ਐਸਾ ਲਫ਼ਜ਼ ਹੁੰਦਾ ਜਿਹੜਾ ਪੁਲਿੰਗ ਹੁੰਦਾ, ਫਿਰ ਆਹ ਵੀ ਜਿਹੜਾ ਹੈ, ਜਿਹੜਾ ਐ ਨਹੀਂ ਸੀ ਰਹਿਣਾ, ਇਹਦੇ ਥੱਲੇ ਵੀ ਔਂਕੜ ਲੱਗ ਜਾਣਾ ਸੀ, ਇਹ ਵੀ ਪੁਲਿੰਗ ਦੇ ਵਿੱਚ ਆ ਜਾਣਾ ਸੀ। ਇਹ ਇਹਨੂੰ ਐਂ ਹੀ ਪੜ੍ਹਨਾ ਇਹ, ਤੇ ਜੇ ਇੱਥੇ ਔਂਕੜ ਲੱਗਿਆ ਹੁੰਦਾ ਤੇ ਪੜ੍ਹਨਾ ਫਿਰ ਵੀ ਇਹੀ ਹੈ, ਕਿਉਂਕਿ ਇੱਕੋ ਜਿਹੀ ਪੜ੍ਹਨ 'ਚ ਸਪੈਲਿੰਗਾਂ 'ਚ ਫਰਕ ਹੈ, ਉਹਦੇ ਮੀਨਿੰਗਾਂ 'ਚ ਫਰਕ ਹੈ ਸਾਰਾ। ਸੋ ਸਾਧ ਸੰਗਤ, ਇਹ ਸਾਰੇ ਲਫ਼ਜ਼ਾਂ ਨੂੰ ਆਪਾਂ ਇਹਨਾਂ ਪੰਕਤੀਆਂ ਦੇ ਅਨੁਸਾਰ ਆਪਾਂ ਇਹਨਾਂ ਨੂੰ ਵਿਚਾਰ ਕੀਤਾ। ਸੋ ਇੰਨੀ ਵਿਚਾਰ ਜਿਹੜੀ ਆ ਉਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।